ਸਰੋਤਿਓ ਤੇ ਦਰਸ਼ਕੋ, ਬੜੇ ਲੰਮੇ ਸਮੇਂ ਬਾਅਦ ਮੌਕਾ ਮਿਲਿਆ ਤੁਹਾਡੇ ਨਾਲ ਰੂਬਰੂ ਹੋਣ ਦਾ ਇੱਕ ਕੈਮਰੇ ਦੇ ਜ਼ਰੀਏ। ਸੋ ਇਸ ਦੀ ਸ਼ੁਰੂਆਤ ਕਰ ਰਹੇ ਹਾਂ ਜੀ ਅੱਜ ਭਗਵੰਤ ਮਾਨ ਹੋਰਾਂ ਦੇ ਨਾਲ ਗੱਲਬਾਤ ਕਰਕੇ। Radio punjab today ਤੇ ਤੁਸੀਂ ਭਗਵੰਤ ਮਾਨ ਹੋਰਾਂ ਨੂੰ ਕਈ ਵਾਰੀ ਸੁਣਿਆ, ਪਰ ਅੱਜ ਕੈਮਰੇ ਦੀ ਅੱਖ ਦੇ ਜ਼ਰੀਏ ਵੀ ਕੁਝ ਤਿੱਖੇ ਸਵਾਲਾਤ, ਕੁਝ ਉਹ ਗੱਲਾਂ ਜਿਹੜੀਆਂ ਕਰਨੀਆਂ ਚਾਹੁੰਦਾ ਸਾਂ ਕੋਲ ਬੈਠ ਕੇ, ਉਹ ਕਰਨ ਜਾ ਰਿਹਾ। ਭਗਵੰਤ ਮਾਨ ਜੀ, ਤੁਹਾਨੂੰ radio punjab today ਦੇ ਤਮਾਮ ਲਿਸਨਰਸ ਅਤੇ ਦਰਸ਼ਕਾਂ ਨੂੰ
ਮੇਰੇ ਵੱਲੋਂ ਵੀ ਜਿੱਥੇ ਜਿੱਥੇ ਮੇਰੀ ਆਵਾਜ਼ ਪਹੁੰਚਦੀ ਹੈ, ਮੇਰਾ ਚਿਹਰਾ ਪਹੁੰਚ ਰਿਹਾ, ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ।
ਸਭ ਤੋਂ ਪਹਿਲਾਂ ਜੀ ਆਪਾਂ ਗੱਲਬਾਤ ਕਰੀਏ ਪੰਜਾਬ ਦੇ ਮੌਜੂਦਾ ਹਾਲਾਤਾਂ ਦੇ ਉੱਤੇ, ਜਿਸ ਢੰਗ ਦੇ ਨਾਲ ਪੰਜਾਬ ਦੇ ਵਿੱਚ ਚਿੱਟੇ ਦਾ ਰਾਜ ਕਹਿ ਲਓ ਇੱਕ ਤਰ੍ਹਾਂ ਨਾਲ, ਚਿੱਟਾ ਜਵਾਨੀ ਖਾ ਗਿਆ, ਚਿੱਟਾ ਮੱਛਰ ਨਰਮਾ ਖਾ ਗਿਆ ਤੇ ਚਿੱਟ ਕੱਪੜੀਏ ਪੰਜਾਬ ਨੂੰ ਖਾ ਗਏ।
ਇਹ ਦੇਖੋ ਜੀ, ਬਹੁਤ ਤਰਸਯੋਗ ਕਹਿ ਸਕਦੇ ਹਾਂ ਪੰਜਾਬ ਦੀ ਹਾਲਤ। ਪਹਿਲਾਂ ਕਦੇ ਜ਼ਿੰਦਗੀ 'ਚ ਕਦੇ ਸੋਚਿਆ ਨਹੀਂ ਹੋਣਾ ਕਿਸੇ ਨੇ ਵੀ, ਸਾਡੇ ਬਜ਼ੁਰਗਾਂ ਨੇ ਵੀ, ਕਿ ਜਿਹੜਾ ਪੰਜਾਬ ਪਹਿਲਾਂ ਛਿੰਝਾਂ ਘੁਲਦਾ ਹੁੰਦਾ ਸੀ, ਜਿਹੜਾ ਪੰਜਾਬ ਮੁਗਦਰ ਚੱਕਦਾ ਸੀ, ਮੂੰਗਲੇ ਫੇਰਦਾ ਸੀ, ਗਿੱਧੇ ਭੰਗੜੇ ਲਈ ਮਸ਼ਹੂਰ ਸੀ ਤੇ ਸਾਰੇ ਮੁਲਕ ਦਾ ਢਿੱਡ ਭਰਨ ਲਈ ਮਸ਼ਹੂਰ ਸੀ, ਅੱਜ ਉਹੀ ਪੰਜਾਬ ਘਰ ਘਰ ਕੈਂਸਰ, ਕਾਲਾ ਪੀਲੀਆ, ਪਾਣੀ ਸਾਡਾ ਪੀਣ ਯੋਗ ਨਹੀਂ ਰਿਹਾ। ਸਾਡੇ ਕਿਸਾਨ ਜਿਹੜੇ ਨੇ, ਅੰਨਦਾਤਾ ਜਿਹੜਾ ਸੀ, ਉਹ ਆਪਦੇ ਗਲ ਦੇ ਵਿੱਚ ਰੱਸਾ ਪਾਈ ਬੈਠਾ, ਖੁਦਕੁਸ਼ੀਆਂ ਹੋ ਰਹੀਆਂ ਹਰ ਰੋਜ਼, ਤੇ ਨੌਕਰੀ ਜਿਹੜੀ ਕਿਸੇ ਨੂੰ ਨਵੀਂ ਮਿਲ ਨਹੀਂ ਰਹੀ। ਬੇਰੁਜ਼ਗਾਰਾਂ ਦੀਆਂ ਲਾਈਨਾਂ ਦੀਆਂ ਲਾਈਨਾਂ ਲੱਗ ਗਈਆਂ, ਉਹ ਟੈਂਕੀਆਂ 'ਤੇ ਚੜ੍ਹੇ ਬੈਠੇ ਨੇ, ਧਰਨੇ ਹੜਤਾਲਾਂ 'ਤੇ ਬੈਠੇ ਨੇ ਤੇ ਉਹਨਾਂ ਦੀਆਂ ਪੱਗਾਂ ਲਹਿ ਰਹੀਆਂ ਨੇ, ਚੁੰਨੀਆਂ ਲਹਿ ਰਹੀਆਂ ਨੇ, ਲਾਠੀ ਚਾਰਜ ਹੋ ਰਹੇ ਨੇ ਤੇ ਮਾਫੀਏ ਦਾ ਰਾਜ ਹੋ ਗਿਆ, ਸੈਂਡ ਮਾਫੀਆ, ਲੈਂਡ ਮਾਫੀਆ। ਕੋਈ ਇੱਕ ਬੰਦਾ ਐਸਾ ਦੱਸ ਦਿਓ ਜਿਹੜਾ ਕਹਿੰਦੇ ਕਿ ਮੈਂ ਹਾਂ ਇੱਥੇ ਮੈਂ ਆਪਦੀ ਰੋਟੀ ਆਪ ਕਮਾ ਕੇ ਬਿਲਕੁਲ ਸੁਖੀ ਗੁਜ਼ਾਰਾ ਕਰ ਰਿਹਾ। ਵਪਾਰੀ ਉਹ ਦੁਖੀ ਨੇ, ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਸੋ ਮੇਰੇ ਖਿਆਲ 'ਚ ਇਸ ਤਰ੍ਹਾਂ ਦਾ ਪੰਜਾਬ ਤਾਂ ਇਹ ਕੋਈ ਇੱਕ ਅੱਧੀ ਸਰਕਾਰ ਨੇ ਨਹੀਂ, ਇਹ ਇਹਨਾਂ ਨੇ ਪੰਜ ਪੰਜ ਸਾਲ ਦੀਆਂ ਬਾਰੀਆਂ ਬੰਨ੍ਹ ਕੇ ਇਹ ਪੰਜਾਬ ਦੀ ਹਾਲਤ ਇੱਥੇ ਤੱਕ ਆਈ ਹੈ ਕਿ ਸਵਾ ਲੱਖ ਤੋਂ ਸਵਾ ਲੱਖ ਕਰੋੜ ਤੋਂ ਉੱਪਰ ਜਿਹੜਾ ਉਹ ਸਾਡੇ ਕਰਜ਼ਾ ਹੋ ਗਿਆ। ਸੋ ਜਿਹੜਾ ਪੰਜਾਬ ਪਹਿਲਾਂ ਦੂਜਿਆਂ ਨੂੰ ਰੋਟੀ ਖਵਾਉਣ ਲਈ ਮਸ਼ਹੂਰ ਸੀ, ਪਹਿਲਾਂ ਸਿਲੇਬਸ ਦੇ ਵਿੱਚ ਸਾਰੇ ਮੁਲਕ ਦੇ ਵਿੱਚ ਹੁੰਦਾ ਸੀ ਕਿ ਦੇਸ਼ ਦਾ ਸਭ ਤੋਂ ਵੱਧ ਖੁਸ਼ਹਾਲ ਸੂਬਾ ਕਿਹੜਾ, ਤੇ ਸਹੀ ਉੱਤਰ ਹੁੰਦਾ ਸੀ ਪੰਜਾਬ, ਤੇ ਅੱਜ ਸ਼ਾਇਦ ਸਹੀ ਉੱਤਰ ਨਹੀਂ ਹੈਗਾ।
ਜੀ ਜੀ ਭਗਵੰਤ ਮਾਨ ਜੀ, ਵੈਸੇ ਤੁਸੀਂ ਵਾਕਿਆ ਸਹੀ ਗੱਲ ਕੀਤੀ ਕਿ ਕਿਸੇ ਸਮੇਂ ਇਹ ਹੁੰਦਾ ਸੀਗਾ ਕਿ ਜਿਹੜਾ ਦੇਸ਼ ਦਾ ਸਭ ਤੋਂ ਖੁਸ਼ਹਾਲ ਸੂਬਾ ਪੰਜਾਬ ਹੈ। ਹੁਣ ਜੇਕਰ ਥੋੜਾ ਮੋਟਾ ਬੱਚਾ ਸੀਗਾ ਤਾਂ ਪੰਜਾਬ ਦੀਆਂ ਪੰਜਾਬ ਨੂੰ ਚਿੱਟ ਫੰਡ ਕੰਪਨੀਆਂ ਨੇ ਚੱਟ ਲਿਆ।
ਹਾਂਜੀ, ਇਹ ਬਹੁਤ ਸਾਰੀਆਂ ਸ਼ਿਕਾਇਤਾਂ ਇਸ ਤਰ੍ਹਾਂ ਦੀਆਂ ਆਈਆਂ ਨੇ ਕਿ ਕਿਉਂਕਿ ਲੋਕੀ ਜਿਹੜੇ ਨੇ ਉਹ ਕੁਛ ਇੱਦਾਂ ਇਹਨਾਂ ਦੇ ਸ਼ੇਖ ਚਿੱਲੀ ਦੇ ਸੁਪਨਿਆਂ 'ਚ ਜਾਂ ਸਬਜ਼ ਬਾਗਾਂ 'ਚ ਆ ਜਾਂਦੇ ਨੇ ਕਿ ਸ਼ਾਇਦ ਜੇ ਮਿਹਨਤ ਕਰਕੇ ਨਹੀਂ ਬਣ ਰਹੇ ਪੈਸੇ ਤਾਂ ਫਿਰ ਸ਼ਾਇਦ ਕੋਈ ਇੱਦਾਂ ਦਾ ਤਰੀਕਾ ਹੀ ਸ਼ਾਇਦ ਸਾਨੂੰ ਘਰ ਨੂੰ ਚਲਾ ਦੂਗਾ, ਤੇ ਉਹ ਉਹਨਾਂ ਦੀਆਂ ਝਾਂਸਿਆਂ 'ਚ ਆ ਜਾਂਦੇ ਨੇ।
ਹੂੰ ਜੀ
ਮੇਰੇ ਕੋਲ ਬਹੁਤ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਉਹ ਆਈਆਂ ਨੇ, ਹਜ਼ਾਰਾਂ ਕਰੋੜਾਂ ਦੇ ਘਪਲੇ ਨੇ। ਔਰ
ਫਿਰ ਇਹ ਇਕੱਲਾ ਬੰਦਾ ਤਾਂ ਕਰ ਨਹੀਂ ਸਕਦਾ
ਨਹੀਂ, ਬਿਲਕੁਲ ਇਹਦੇ ਵਿੱਚ ਵੀ ਕੋਈ ਵੱਡੀ ਇਨਵੋਲਵਮੈਂਟ ਹੈ। ਹਜ਼ਾਰਾਂ ਕਰੋੜ ਦਾ ਘਪਲਾ ਜਿਹੜਾ ਉਹ ਕੋਈ ਇੱਕ ਜਾਣੇ ਦਾ ਕੰਮ ਨਹੀਂ, ਗਰੀਬ ਤਾਂ ਕਿਤੇ ਪੰਜ ਰੁਪਈਆਂ ਦੀ ਕੋਈ ਮੀਟਰ ਦੀ ਕੁੰਡੀ ਲਾ ਲੇ, ਉਹ ਉਹਦੇ ਤੇ ਵੀ ਸਜ਼ਾ ਹੈ।
ਹੂੰ ਹੂੰ ਹੂੰ
ਤੋ ਇੱਥੋਂ ਇਹ ਸਿੱਧ ਹੁੰਦਾ ਜਾ ਰਿਹਾ ਕਿ ਉਹ ਗੱਲ ਸਹੀ ਹੈ ਜੋ ਜੋ ਕਿਸੇ ਨੇ ਕਹੀ ਹੈ ਕਿ ਕਾਨੂੰਨ ਅਮੀਰਾਂ ਵਾਸਤੇ ਤੇ ਸਜ਼ਾ ਗਰੀਬਾਂ ਵਾਸਤੇ। ਅਸੀਂ ਕੋਈ ਵੱਡਾ ਬੰਦਾ ਤਾਂ ਅੰਦਰ ਜਾਂਦਾ ਦੇਖਿਆ ਹੀ ਨਹੀਂ।
ਨਹੀਂ, ਬਿਲਕੁਲ ਤੁਹਾਡੀ ਗੱਲ ਜਿਹੜੀ ਆਪਾਂ ਇਸੇ ਗੱਲ ਤੇ ਆ ਜਾਈਏ, ਵੱਡਾ ਬੰਦਾ ਤਾਂ ਬਿਲਕੁਲ ਅੰਦਰ ਨਹੀਂ ਜਾ ਰਿਹਾ। ਫੈਸਲੇ ਜਿਹੜੇ ਨੇ ਉਸੇ ਮੁਤਾਬਕ ਹੋ ਰਹੇ ਨੇ, ਭਾਵੇਂ ਚੁਰਾਸੀ ਦੇ ਫੈਸਲੇ ਲੈ ਲਓ, ਭਾਵੇਂ ਨਸ਼ਿਆਂ ਦੇ ਫੈਸਲੇ ਲੈ ਲਓ, ਇੱਥੋਂ ਤੱਕ ਕਿ ਅਫਸਰ ਵੀ ਬਦਲ ਦਿੱਤੇ ਜਾਂਦੇ।
ਬਿਲਕੁਲ ਰਾਤੋਂ ਰਾਤ ਅਫਸਰ ਬਦਲਦੇ ਜਾਂਦੇ ਆ ਔਰ ਬਿਲਕੁਲ ਸ਼ਰੇਆਮ ਇਸ ਗੱਲ ਦਾ ਪਤਾ ਲੱਗ ਜਾਂਦਾ ਕਿ ਇਹ ਇਹਦੇ ਵਿੱਚ ਸਰਕਾਰ ਜਿਹੜੀ ਹੈ ਇਹ ਕੁਝ ਬਚਾਉਣਾ ਚਾਹੁੰਦੀ ਹੈ। ਸੋ ਕਾਨੂੰਨ ਦੀਆਂ ਨਜ਼ਰਾਂ 'ਚ ਜਿਹੜੇ ਆ ਧੂੜ ਪਾਈ ਜਾ ਰਹੀ ਹੈ। ਔਰ ਹਰ ਰੋਜ਼ ਮੇਰੇ ਕੋਲ ਚਿੱਠੀਆਂ ਆਉਂਦੀਆਂ ਨੇ, ਹਰ ਰੋਜ਼ ਮੇਰੇ ਕੋਲੇ ਲੋਕ ਜਦੋਂ ਮੈਂ ਜਾਂਦਾ ਉਹ ਲੋਕਲ ਐਮ ਐਲ ਏ ਦੇ ਵਿਰੁੱਧ ਹੀ ਹੁੰਦੀ ਹੈ। ਆਹ ਸਾਨੂੰ ਭੂੰਦੜ ਨਹੀਂ ਹੋਣ ਦਿੰਦਾ ਜੀ, ਆਹ ਸਾਨੂੰ ਢੀਂਡਸਾ ਨਹੀਂ ਕਰਨ ਦਿੰਦਾ ਜੀ, ਆਹ ਮਲੂਕਾ ਨਹੀਂ ਕਰਨ ਦਿੰਦਾ ਜੀ। ਮੈਂ ਸਮਝ ਇਹਨਾਂ ਨੂੰ ਲੋਕਾਂ ਨੇ ਜਿਤਾਇਆ ਕੋਈ ਤੰਗ ਕਰਨ ਵਾਸਤੇ ਜਾਂ ਕੇਸ ਪਾਉਣ ਵਾਸਤੇ ਥੋੜ੍ਹੀ ਜਿਤਾਇਆ ਸੀ। ਇਹਨਾਂ ਨੂੰ ਜਿਤਾਇਆ ਸੀ ਸਹੂਲਤਾਂ ਵਾਸਤੇ, ਕਾਨੂੰਨ ਬਣਾਉਣ ਤਾਂ ਕਿ ਲੋਕਾਂ ਦੀ ਦੀ ਜ਼ਿੰਦਗੀ ਜਿਹੜੀ ਹੈ ਸੁਧਰ ਸਕੇ, ਵਿੱਦਿਆ ਦਾ ਪੱਧਰ ਉੱਚਾ ਚੁੱਕਣ ਤਾਂ ਕਿ ਲੋਕਾਂ ਦਾ ਜ਼ਿੰਦਗੀ ਦਾ ਪੱਧਰ ਉੱਚਾ ਹੋ ਸਕੇ। ਪਰ ਇਹ ਤਾਂ ਸਰਕਾਰੀ ਸਕੂਲ ਵੀ ਬੰਦ ਕਰਤੇ, ਸਰਕਾਰੀ ਹਸਪਤਾਲ ਵੀ ਖਤਮ ਕਰਤੇ, ਸਰਕਾਰੀ ਬੱਸਾਂ ਵੀ ਖਤਮ ਕਰਤੀਆਂ ਤੇ ਸਰਕਾਰੀ ਸੜਕਾਂ ਵੀ ਖਤਮ ਕਰਤੀਆਂ। ਸਭ ਕੁਝ ਪ੍ਰਾਈਵੇਟ ਹੋ ਗਿਆ।
ਟੋਲ ਲਾਤਾ ਨਾ।
ਸੜਕਾਂ ਪ੍ਰਾਈਵੇਟ ਕੰਪਨੀਆਂ ਨੂੰ ਵੇਚਤੀਆਂ, ਬੱਸਾਂ ਪ੍ਰਾਈਵੇਟ ਹੋ ਗਈਆਂ, ਸਰਕਾਰੀ ਬੱਸਾਂ ਖਤਮ, ਹਸਪਤਾਲ ਸਾਰੇ ਦੁਕਾਨਾਂ ਖੁੱਲ੍ਹ ਗਈਆਂ, ਸਰਕਾਰੀ ਸਕੂਲ ਤੇ ਸਰਕਾਰੀ ਕਾਲਜ ਖਤਮ ਹੋ ਗਏ, ਆਪਦੀਆਂ ਪ੍ਰਾਈਵੇਟ ਦੁਕਾਨਾਂ ਖੁਲ੍ਹਵਾਤੀਆਂ। ਤੋ ਇਸ ਕਰਕੇ ਇਹ ਜਿਹੜਾ ਰਾਜ ਚੱਲ ਰਿਹਾ, ਇਹਨੂੰ ਮੈਂ ਰਾਜ ਨਹੀਂ ਕਹੂੰਗਾ, ਇਹ ਤਾਂ ਲੋਕਾਂ ਨੂੰ ਆਪਦੀ ਕਿਸਮਤ 'ਤੇ ਛੱਡਿਆ ਹੋਇਆ ਕਿ ਤੁਸੀਂ ਆਪਣੀ ਕਿਸਮਤ 'ਤੇ ਜਿਓ।
ਵੈਸੇ ਭਗਵੰਤਮਾਨ ਜੀ, ਇੱਕ ਚੀਜ਼ ਜਿਹੜੀ ਆ, ਆਪਾਂ ਜਿਵੇਂ ਤੁਸੀਂ ਵੀ ਗੱਲ ਕਰਦੇ ਹੋ ਕਿ ਕਿਤੇ ਕਾਟੋ ਵਾਲਾ ਖੇਡ ਸੀਗਾ, ਕੋਈ ਚੜ੍ਹ ਗਿਆ ਕੋਈ ਉਤਰ ਗਿਆ। ਪੰਜਾਬ ਦੇ ਲੈ ਲਓ, ਹਿੰਦੁਸਤਾਨ ਦੇ ਵਿੱਚ ਲੈ ਲਓ, ਜਦੋਂ ਆਮ ਆਦਮੀ ਪਾਰਟੀ ਆਈ, ਮੀਡੀਆ ਕਹਿ ਦਈਏ ਲਗਭਗ ਪਹਿਲਾਂ ਰੋਲ ਵੀ ਇਹਦਾ ਮੀਡੀਆ ਦਾ ਬੜਾ ਪੋਜ਼ੀਟਿਵ ਰਿਹਾ, ਤੇ ਉਸ ਤੋਂ ਬਾਅਦ ਇਸ ਢੰਗ ਦੇ ਨਾਲ ਕੁਐਸਚਨ ਮਾਰਕ ਲਾਉਣ ਲੱਗੇ ਕਿ ਐਂ ਲੱਗਦਾ ਸੀਗਾ ਕਿ ਜਿਵੇਂ ਮਾੜੇ ਬੰਦੇ ਨੂੰ ਹਰੇਕ ਦੱਬ ਲੈਂਦਾ ਨਾ, ਜੇ ਮਾੜਾ ਕੋਈ ਸਰਪੰਚ ਬਣ ਜੇ, ਤੇ ਉਹ ਗੱਲ ਨਹੀਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨਾਲ ਹੋ ਰਹੀ।
ਦੇਖੋ ਜੀ, ਮੀਡੀਆ ਨੂੰ ਚੌਥਾ ਖੰਭਾ ਕਿਹਾ ਜਾਂਦਾ ਲੋਕਤੰਤਰ ਦਾ, ਪਰ ਮੈਂ ਸਾਰਾ ਮੀਡੀਆ ਨਹੀਂ ਕਹਿੰਦਾ, ਪਰ ਬਹੁਤਾ ਮੀਡੀਆ ਇਸ ਤਰ੍ਹਾਂ ਦਾ ਹੈ ਜਿਹੜਾ ਇੱਕ ਪਾਸੜ ਗੱਲਾਂ ਜਾਂ ਇੱਕ ਪਾਸੜ ਖਬਰਾਂ ਦਿਖਾਈਆਂ ਜਾਂਦੀਆਂ ਨੇ।
ਜੀ ਜੀ
ਹੁਣ ਹੁਣ ਲੀਡਰ ਲੀਡਰ ਮੀਡੀਆ ਦੇ ਮਾਲਕ ਬਣ ਗਏ ਜੀ, ਤਾਂ ਫਿਰ ਫਿਰ ਤੁਸੀਂ ਕਿਵੇਂ ਕੀ ਉਮੀਦ ਕਰਦੇ ਹੋ ਉਸ ਉਸ ਚੈਨਲ ਤੋਂ ਕਿ ਉਹ ਸਰਕਾਰ ਦੇ ਖਿਲਾਫ ਜਾਂ ਲੋਕਾਂ ਦੇ ਹੱਕ 'ਚ ਕੋਈ ਜੇ ਗੱਲ ਹੋਈ ਹੈ ਤੇ ਉਹ ਉਹ ਦਿਖਾ ਦੂਗਾ।
ਹੂੰ ਹੂੰ ਜੀ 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 ਹੂੰ ਹੂੰ ਹੂੰ
ਪਰ ਇੱਕ ਮੈਂ ਇੰਨਾ ਕੁ ਜ਼ਰੂਰ ਦੱਸਣਾ ਚਾਹੁੰਦਾ ਕਿ ਦਿੱਲੀ ਦੇ ਵਿੱਚ ਵੀ ਇੱਕ ਪਾਸੇ ਸਾਰੀ ਸਰਕਾਰ ਲੱਗੀ ਹੋਈ ਸੀ, ਪ੍ਰਧਾਨ ਮੰਤਰੀ, ਤਿੰਨ ਸੌ ਐਮ ਪੀ, ਸੱਤ ਰਾਜਾਂ ਦੇ ਮੁੱਖ ਮੰਤਰੀ, ਤੇ ਉਹਨਾਂ ਕੋਲੇ ਪੈਸਾ ਬਹੁਤ ਸੀਗਾ, ਉਹਨਾਂ ਨੇ ਦਿੱਲੀ ਰੰਗਤੀ ਸੀ, ਸਬਕਾ ਸਾਥ ਸਬਕਾ ਵਿਕਾਸ, ਚਲੋ ਮੋਦੀ ਕੇ ਸਾਥ।
ਹੂੰ ਹੂੰ
ਪਰ ਲੋਕਾਂ ਨੇ ਸੱਤਰ ਚੋਂ ਸਤਾਹਠ ਸੀਟਾਂ ਦੇ ਕੇ ਦੱਸਤਾ ਕਿ ਅਸੀਂ ਜਦੋਂ ਆਪਦੇ ਮਨ ਦਾ ਫੈਸਲਾ ਕਰਦੇ ਹਾਂ ਤਾਂ ਸਾਡੇ ਮਨ ਦੇ ਫੈਸਲੇ ਨੂੰ ਕੋਈ ਬਦਲ ਨਹੀਂ ਸਕਦਾ।
ਪਰ ਦੇਖੋ, ਇੱਕ ਤਰ੍ਹਾਂ ਨਾਲ ਜੇਕਰ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਗੱਲਬਾਤ ਕਰੀਏ, ਬੜੇ ਚੁਣੌਤੀ ਭਰੇ ਢੰਗ ਦੇ ਨਾਲ ਉਹਨਾਂ ਨੇ ਤੁਹਾਡੇ ਉੱਤੇ ਸਿੱਧੇ ਇਲਜ਼ਾਮਾਤ ਲਾਏ ਨੇ ਕਿ ਜਿਹੜਾ ਬੰਦਾ ਆਮ ਆਦਮੀ ਦੀ ਗੱਲ ਕਰਦਾ ਉਹ ਬੰਦਾ ਹੋਟਲ 'ਚ ਰਹਿੰਦਾ, ਉਹ ਬੰਦਾ ਕਹਿੰਦਾ ਇਹੋ ਜਿਹੇ ਕਾਰੇ ਕਰਦਾ, ਕਹਿੰਦਾ ਆਉਂਦੇ ਦਿਨਾਂ 'ਚ ਮੈਂ ਖੁਲਾਸੇ ਕਰੂੰਗਾ।
ਨਹੀਂ ਜੀ, ਕੋਈ ਗੱਲ ਨਹੀਂ ਜੀ, ਕਰ ਲਓ ਜੋ। ਅਸਲ 'ਚ ਹੁਣ ਅੱਜ ਕੱਲ੍ਹ ਮੇਰਾ ਨਾਮ ਲੈ ਕੇ ਬੋਲਣ ਲੱਗ ਗਏ, ਇਹ ਇਹ ਵਧੀਆ ਖਬ ਸੰਕੇਤ ਨੇ। ਇਹਦਾ ਮਤਲਬ ਉਹਨਾਂ ਨੂੰ ਪਤਾ ਲੱਗ ਗਿਆ ਕਿ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਨਾਲ ਚੱਲੇ ਹੋਏ ਨੇ। ਸੋ ਇਸ ਕਰਕੇ ਬਤੌਰ ਮੈਂਬਰ ਪਾਰਲੀਮੈਂਟ ਜਿਹੜਾ ਮੈਨੂੰ ਘਰ ਮਿਲਣਾ ਚਾਹੀਦਾ ਸੀ, ਸੈਂਟਰ ਗੌਰਮੈਂਟ ਨੇ ਹਜੇ ਤੱਕ ਮੈਨੂੰ ਦਿੱਤਾ ਨਹੀਂ ਜੀ।
ਜੀ। ਹੂੰ ਹੂੰ
ਤੇ ਮੈਂ ਕਿਸੇ ਮਹਿੰਗੇ ਹੋਟਲ 'ਚ ਨਹੀਂ ਰਹਿੰਦਾ। ਸੁਖਬੀਰ ਬਾਦਲ ਜੀ ਦੀ ਗਲਤ ਜਾਣਕਾਰੀ ਸੀ, ਅਕਸਰ ਉਹਨਾਂ ਦੀ ਜਾਣਕਾਰੀ, ਅੰਕੜੇ ਉਹਨਾਂ ਦੇ ਗਲਤ ਹੀ ਹੁੰਦੇ ਆ।
ਹੂੰ ਹੂੰ ਹੂੰ
ਸੋ ਮੈਂ ਆਪਣੇ ਖਰਚੇ ਤੇ ਪੰਜਾਬ ਭਵਨ ਦੇ ਕੰਮ ਵਿੱਚ ਰਹਿਣਾ। ਪੰਜਾਬ ਭਵਨ ਪੰਜਾਬ ਗੌਰਮੈਂਟ ਦੇ ਅੰਡਰ ਹੈ, ਉਹ ਚੈੱਕ ਕਰਾ ਲੈਣ ਉੱਥੋਂ ਕਿ ਕਦੋਂ ਕਦੋਂ ਮੈਂ ਉੱਥੇ ਰਹਿਣਾ।
ਜੀ। ਵੀ ਹੋਟਲ 'ਚ ਨਹੀਂ ਰਹਿੰਦੇ ਤੁਸੀਂ?
ਨੋ ਨੋ।
ਨਹੀਂ, ਫਿਰ ਤੁਸੀਂ ਇਹ ਇਹਦਾ ਮਤਲਬ ਕਿ ਜਿਵੇਂ ਮੈਂ ਪਹਿਲਾਂ ਹੀ ਇਹ ਗੱਲ ਕਹੀ ਸੀ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਟਾਰਗੇਟ ਕੀਤਾ ਜਾ ਰਿਹਾ, ਜਾਂ ਜਿਹੜਾ ਬੰਦਾ ਕੋਈ ਉੱਭਰ ਰਿਹਾ, ਦੇਖੋ ਮੀਡੀਆ ਉੱਭਰਿਆ ਉਹਨੂੰ ਟਾਰਗੇਟ ਕੀਤਾ, ਹੁਣ ਜੇਕਰ ਆਮ ਆਦਮੀ ਪਾਰਟੀ ਥੋੜ੍ਹੀ ਜਿਹੀ ਅੱਗੇ ਆ ਰਹੀ ਹੈ ਤਾਂ ਉਹਨੂੰ ਟਾਰਗੇਟ ਕੀਤਾ। ਤੁਹਾਡੀ ਇੱਕ ਟੇਪ ਵੀ ਇਹਨਾਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਕਰਤੀ।
ਦੇਖੋ ਜੀ, ਜੋ ਮਰਜ਼ੀ ਦੇਖੋ ਕਰ ਲੈਣ, ਇਕੱਲੇ ਭਗਵੰਤ ਮਾਨ ਕਰਕੇ ਨਹੀਂ ਚੱਲ ਰਿਹਾ ਕੰਮ। ਲੋਕ ਦੁਖੀ ਨੇ, ਤੁਸੀਂ ਲੋਕਾਂ ਵੱਲ ਧਿਆਨ ਦਿਓ। ਉਹ ਸਾਡੀਆਂ ਰੈਲੀਆਂ 'ਚ ਕਿਉਂ ਆਉਂਦੇ ਨੇ? ਕਿਉਂਕਿ ਉਹ ਦੁਖੀ ਨੇ, ਉਹਨਾਂ ਨੂੰ ਉਮੀਦ ਦੀ ਕਿਰਨ ਹੈ। ਮੈਨੂੰ ਮੈਂ ਰੋਟੀ ਸੱਜੇ ਹੱਥ ਨਾਲ ਖਾਂਦਾ ਜੀ, ਮੈਂ ਖੱਬੇ ਨਾਲ ਕਿਉਂ ਨਹੀਂ ਖਾਂਦਾ ਜੀ? ਉਹੀ ਗੱਲ ਹੈ, ਮੈਂ ਮੈਂ ਤੇਰੇ ਤੇਰੇ ਬਸਣਾ ਨਹੀਂ ਕਿਉਂਕਿ ਤੇਰੀ ਤੇਰੀ ਰੋਟੀ ਖਾਂਦੇ ਦਾੜ੍ਹੀ ਹਿਲਦੀ ਹੈ, ਉਹ ਗੱਲ ਹੈ। ਸੋ ਅਸੀਂ ਤਾਂ ਲੋਕਾਂ 'ਚ ਲੱਗੇ ਹੋਏ ਹਾਂ। ਮੈਂ ਕੋਈ ਮਸ਼ਹੂਰ ਹੋਣ ਵਾਸਤੇ ਥੋੜ੍ਹੀ ਆਇਆ ਜੀ, ਮੈਂ ਕੋਈ ਐਮ ਪੀ ਬਣ ਕੇ ਮਸ਼ਹੂਰ ਤਾਂ ਨਹੀਂ ਹੋ ਗਿਆ ਨਾ। ਇਸ ਤੋਂ ਪਹਿਲਾਂ ਵੀ ਲੋਕਾਂ ਨੇ ਮੈਨੂੰ ਬਹੁਤ ਸਾਰੀ ਸ਼ੋਹਰਤ ਬਖਸ਼ਤੀ ਸੀ। ਹੈਂ, ਮੈਂ ਕੋਈ ਟੈਲੀਵਿਜ਼ਨ 'ਤੇ ਆਉਣ ਵਾਸਤੇ ਤਾਂ ਨਹੀਂ ਮਸ਼ਹੂਰ ਇਸ ਉਸ 'ਚ ਆਇਆ। ਮੈਂ ਮੈਂ ਵੀ ਕਰੋੜਾਂ ਰੁਪਏ ਕਮਾ ਲੈਂਦਾ, ਪਰ ਮੇਰੇ ਅੱਖਾਂ ਸਾਹਮਣੇ, ਮੇਰੀਆਂ ਅੱਖਾਂ ਸਾਹਮਣੇ ਮੇਰੇ ਪੰਜਾਬ ਦੀ ਹਾਲਤ ਕੀ ਹੋਈ ਜਾਂਦੀ ਹੈ। ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ। ਸੋ ਮੈਂ ਹਸਾ ਹਸਾ ਹਾਸੇ ਦੀਆਂ ਫਿਲਮਾਂ ਬਣਾ ਕੇ ਤੁਰ ਜਾਂ ਦੁਨੀਆ ਤੋਂ, ਤੇ ਬਾਅਦ 'ਚ ਆਉਣ ਵਾਲੀਆਂ ਪੀੜ੍ਹੀਆਂ ਸਵਾਲ ਕਰਨਗੀਆਂ ਕਿ ਜਿਸ ਵੇਲੇ ਪੰਜਾਬ ਮਰ ਰਿਹਾ ਸੀ, ਜਿਸ ਵੇਲੇ ਕਿਸਾਨ ਖੁਦਕੁਸ਼ੀ ਕਰ ਰਿਹਾ ਸੀ, ਜਿਸ ਵੇਲੇ ਜਵਾਨੀ ਨਸ਼ੇ 'ਚ ਬਰਬਾਦ ਹੋ ਰਹੀ ਸੀ, ਉਸ ਵੇਲੇ ਤੁਸੀਂ ਹਾਸੇ ਦੀਆਂ ਕੈਸਟਾਂ, ਸੀਡੀਆਂ, ਫਿਲਮਾਂ ਕਰਕੇ ਤੁਰ ਗਏ। ਤੁਸੀਂ ਉਦੋਂ ਆਵਾਜ਼ ਕਿਉਂ ਨਹੀਂ ਉਠਾਈ ਲੋਕਾਂ ਦੇ ਹੱਕ 'ਚ? ਮੈਂ ਉਸ ਉਹ ਉਹ ਫਰਜ਼ ਨਿਭਾ ਰਿਹਾ ਮੈਂ।
ਤੇ ਤੇ ਤੁਹਾਡੀ ਤੁਹਾਡੀ ਤੇ ਗਾਂਧੀ ਜੀ ਦੀ ਗੱਲਬਾਤ ਜਿਹੜੀ ਬਾਹਰ ਆਈ ਹੈ,
ਉਹ ਤਾਂ ਆਮ ਜਿਹੜਾ ਰੂਟੀਨ ਦੇ ਵਿੱਚ ਉਹ ਮੇਰੇ ਨੇਤਾ ਸਦਨ ਸੀ ਉਸ ਵੇਲੇ, ਉਹਦੇ 'ਚ ਮੈਂ ਦੱਸਿਆ ਕਿ ਸਾਡੀ ਪਾਰਟੀ 'ਚ ਆਮ ਤੌਰ 'ਤੇ ਜਿਵੇਂ ਪਰਿਵਾਰਾਂ 'ਚ ਵੀ ਹੁੰਦਾ, ਦੋਸਤਾਂ ਮਿੱਤਰਾਂ 'ਚ ਵੀ ਆਪਾਂ ਗੱਲਾਂ ਕਰਦੇ ਹਾਂ ਕਿ ਇਸ ਤਰ੍ਹਾਂ ਦਾ ਇੱਕ ਧੜਾ ਨਾ ਸ਼ਾਇਦ ਕੋਈ ਬਣ ਜਾਏ, ਆਪਾਂ ਇਹ ਇਹ ਗੱਲਾਂ ਜਿਹੜੀਆਂ ਆਪਣੀ ਹਾਈ ਕਮਾਂਡ ਨੂੰ, ਸੀਨੀਅਰ ਲੀਡਰਾਂ ਨੂੰ ਦੱਸੀਏ।
ਹੂੰ
ਸੋ ਉਹਦੇ ਉਹਨੂੰ ਐਡਾ ਬਤੰਗੜ ਬਣਾ ਦੇਣਾ ਮੇਰੇ ਖਿਆਲ 'ਚ ਇਹ ਇਹ ਬਹੁਤ ਜ਼ਿਆਦਾ ਗਲਤ ਸੰਕੇਤ ਨੇ, ਘਟੀਆ ਰਾਜਨੀਤੀ ਦੇ ਇਹ ਸੰਕੇਤ ਨੇ।
ਇਹ ਕਹਿ ਸਕਦੇ ਕਿ ਟੀਥਿੰਗ ਪ੍ਰੋਬਲਮਸ ਨੇ, ਜਿਵੇਂ ਬੱਚੇ ਦੇ ਦੰਦ ਨਿਕਲਦੇ ਉਹਨੂੰ ਕਿਤੇ ਮਰੋੜੇ ਲੱਗ ਗਏ, ਕਿਤੇ ਢਿੱਡ ਦੁਖਣ ਲੱਗ ਪਿਆ, ਤੇ ਪਾਰਟੀ ਹੁਣ ਜੇ ਟੀ ਵੱਧ ਰਹੀ ਹੈ ਤਾਂ ਬੱਚਾ ਜਿਵੇਂ ਕਹਿੰਦੇ ਵੱਧਦਾ, ਉਹੀ ਪ੍ਰੋਬਲਮਸ ਨਹੀਂ ਹੈਗੀਆਂ
ਨਹੀਂ, ਦੇਖੋ ਇੱਕ ਗੱਲ ਹੈਗੀ ਹੈ ਕਿ ਸਾਡੇ 'ਚ ਬਹੁਤੇ ਬੰਦੇ ਬਹੁਤੇ ਬੰਦੇ ਸਾਡੇ ਕੋਲੇ ਨਾਨ ਪੋਲੀਟੀਕਲ ਬੈਕਗਰਾਉਂਡ 'ਚੋਂ ਅਸੀਂ ਆਏ ਹਾਂ।
ਜੀ।
ਮੈਂ ਵੀ ਇੱਕ ਸਾਇੰਸ ਮਾਸਟਰ ਦਾ ਮੁੰਡਾ, ਖੇਤੀ ਕਰਨ ਵਾਲੇ ਪਰਿਵਾਰ 'ਚੋਂ ਹਾਂ। ਮਨੀਸ਼ ਸਿਸੋਦੀਆ ਜੀ ਪੱਤਰਕਾਰ ਸੀ, Arvind Kejriwal I R S officer ਸੀ।
ਹੂੰ ਹੂੰ
ਸਾਡੇ ਨਾਲ ਬਹੁਤ ਸਾਰੇ ਵੱਡੇ ਵੱਡੇ ਪੱਤਰਕਾਰ ਤੇ ਕੋਈ ਵਕੀਲ ਜੁੜੇ ਹੋਏ ਨੇ। ਅਸੀਂ ਗਲਤੀਆਂ ਕਰ ਸਕਦੇ ਹਾਂ, ਹਰ ਬੰਦੇ 'ਚ ਕਮੀ ਹੁੰਦੀ ਹੈ, ਕੋਈ ਕੋਈ ਵੀ ਬੰਦਾ ਸੋਲਾਂ ਕਲਾਂ ਸੰਪੂਰਨ ਨਹੀਂ, ਪਰ ਸਾਡੀ ਨੀਅਤ 'ਚ ਖੋਟ ਨਹੀਂ ਹੈਗਾ।
ਹੂੰ
ਅਸੀਂ ਅਰਵਿੰਦ ਕੇਜਰੀਵਾਲ ਨੇ ਦੋ ਤਿੰਨ ਵਾਰੀ ਗਲਤ ਫੈਸਲੇ ਲਏ, ਲੋਕਾਂ ਤੋਂ ਮਾਫੀ ਮੰਗੀ। ਕਦੇ ਤੁਸੀਂ ਕਦੇ ਲੀਡਰ ਮਾਫੀ ਮੰਗਦਾ ਦੇਖਿਆ? ਮੰਨਦੇ ਹੀ ਨਹੀਂ, ਕਹਿੰਦੇ ਨਹੀਂ ਨਹੀਂ ਅਸੀਂ ਤਾਂ ਸਹੀ ਹਾਂ ਹਰ ਵਕਤ। ਸੋ ਇਸ ਕਰਕੇ ਸਾਡੀ ਨੀਅਤ 'ਚ ਖੋਟ ਨਹੀਂ ਹੈਗਾ, ਅਸੀਂ ਕੋਈ ਬੇਈਮਾਨੀ ਨਹੀਂ ਕਰਨੀ। ਗਲਤੀਆਂ ਤਾਂ ਹਰ ਬੰਦਾ ਕਰਦਾ ਅਤੇ ਆਪਣੀਆਂ ਗਲਤੀਆਂ ਤੋਂ ਫਿਰ ਸਿੱਖਦਾ ਵੀ ਹੈ। ਸੋ
ਵੈਸੇ ਮਾਨ ਸਾਹਿਬ, ਇੱਕ ਗੱਲ ਕਰੀਏ ਕਿ ਜੇਕਰ ਅੱਜ ਦੀ ਘੜੀ ਮੈਂ ਗੱਲ ਕਰਾਂ, ਜਿੰਨਾ ਕਿ ਮੇਰਾ ਜਰਨਲਿਜ਼ਮ ਦਾ ਤਜਰਬਾ ਹੈ, ਉਹਦੇ ਵਿੱਚ ਇੱਕ ਗੱਲ ਸਾਹਮਣੇ ਆਈ ਹੈ ਕਿ ਕੋਈ ਵੀ ਜਿਹੜਾ ਪੋਲੀਟੀਸ਼ਨ ਹੈਗਾ, ਮੰਚ ਤੋਂ ਜਿਹੜਾ ਹੈ ਉਹ ਬਿਆਨ ਹੈ ਜਿਹੜੇ ਸਿਰਫ ਇੱਕ ਦੂਜੇ ਨੂੰ ਨਿੰਦਣ ਵਾਲੇ ਦਿੰਦਾ, ਕੋਈ ਠੋਸ ਨੀਤੀ ਨਹੀਂ ਲੈ ਕੇ ਆਉਂਦਾ। ਦੇਖੋ, ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜੇ ਪੋਲੀਟੀਸ਼ਨ ਉਹ ਕਹਿੰਦੇ ਕਿ ਅਸੀਂ ਸਰਕਾਰ ਇਦਾਂ ਚਲਾਵਾਂਗੇ, ਅਸੀਂ ਦੇਸ਼ ਨੂੰ ਇਦਾਂ ਚਲਾਵਾਂਗੇ, ਇੱਥੇ ਲੋਕਾਂ ਨੂੰ ਆਹ ਸਹੂਲਤਾਂ ਦੇਵਾਂਗੇ। ਠੀਕ ਹੈ ਜੀ, ਇੱਥੇ ਜਿਹੜੀ ਗੱਲ ਹੁੰਦੀ ਇੱਕ ਦੂਜੇ ਨੂੰ ਰਗੜਨ ਵਾਲੀਆਂ ਗੱਲਾਂ ਕਰਦੇ ਆ।
ਬਿਲਕੁਲ ਤੁਹਾਡੀ ਸਹੀ ਗੱਲ ਹੈ ਜੀ। ਜਿਹੜੇ ਮੈਨੀਫੈਸਟੋ ਨੇ, ਮੈਨੀਫੈਸਟੋ ਲਿਖਿਆ ਹੋਇਆ ਝੂਠ ਹੈ ਜੀ, ਉਹ ਝੂਠ ਦੇ ਪਲੰਦੇ ਨੇ।
ਹੂੰ
ਅਸੀਂ ਤਾਂ ਮੈਂ ਪਾਰਲੀਮੈਂਟ ਦੇ ਵਿੱਚ ਸਵਾਲ ਇਸ ਗੱਲ ਤੇ ਪਾ ਪਾਊਂਗਾ ਹੁਣ ਆਉਣ ਵਾਲੇ ਸੈਸ਼ਨ 'ਚ ਕਿ ਜਿਹੜੇ ਮੈਨੀਫੈਸਟੋ ਨੇ ਪਾਰਟੀਆਂ ਦੇ, ਉਹ ਇਲੈਕਸ਼ਨ ਕਮਿਸ਼ਨ ਕੋਲੇ ਰਜਿਸਟਰਡ ਹੋਣੇ ਚਾਹੀਦੇ ਨੇ ਕਿ ਆਹ ਲਿਖਤਾ ਜੀ ਅਸੀਂ।
ਉਹ ਕਾਨੂੰਨੀ ਦਸਤਾਵੇਜ਼ ਬਣ ਜਾਣਾ ਚਾਹੀਦਾ।
ਹਾਂਜੀ, ਉਹ ਤੋਂ ਬਾਅਦ ਜਿਹੜੀ ਵੀ ਪਾਰਟੀ ਦੀ ਸਰਕਾਰ ਬਣ ਗਈ, ਇਲੈਕਸ਼ਨ ਕਮਿਸ਼ਨ ਵਾਚ ਕਰੇ, ਉਸ ਗੱਲ ਨੂੰ ਮੋਨੀਟਰ ਕਰੇ ਕਿ ਤੁਸੀਂ ਕਿਹਾ ਸੀ ਸੌ ਦਿਨ ਦੇ ਵਿੱਚ ਆਹ ਕੰਮ ਹੋ ਜਾਊਗਾ, ਅੱਜ ਸੌ ਦਿਨ ਪੂਰੇ ਹੋ ਗਏ, ਕੀ ਇਹ ਕੰਮ ਹੋ ਗਿਆ? ਜੇ ਕੰਮ ਨਹੀਂ ਹੋਇਆ ਤਾਂ ਕਿਉਂ ਨਾ ਫਿਰ ਤੁਹਾਡੀ ਪਾਰਟੀ ਦੀ ਮਾਨਤਾ ਰੱਦ ਕੀਤੀ ਜਾਵੇ। ਜਦੋਂ ਇਸ ਤਰ੍ਹਾਂ ਦੀ ਤਲਵਾਰ ਪਾਰਟੀਆਂ ਤੇ ਲਟਕੂਗੀ, ਫਿਰ ਮੈਨੀਫੈਸਟੋ ਬਣਾਉਣ ਵੇਲੇ ਉਹ ਉਹੀ ਗੱਲਾਂ ਲਿਖਣਗੇ ਜਿਹੜੀਆਂ ਕਰ ਸਕਦੇ ਆ, ਨਹੀਂ ਤਾਂ ਪਾਰਟੀ ਦੀ ਮਾਨਤਾ ਤੇ ਖਤਰਾ ਪੈਦਾ ਹੋ ਜੂ। ਕੁਝ ਵੀ ਲਿਖ ਦਿੰਦੇ ਨੇ। ਅਕਾਲੀ ਦਲ ਨੇ ਮੈਨੀਫੈਸਟੋ 'ਚ ਲਿਖਿਆ ਸੀਗਾ ਕਿ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਭੱਤਾ ਮਿਲਿਆ ਕਰੂਗਾ ਬੇਰੁਜ਼ਗਾਰਾਂ ਨੂੰ ਪੰਜਾਬ 'ਚ, ਮਿਲ ਗਿਆ ਜੀ, ਸਰਕਾਰ ਖਤਮ ਹੋਣ ਦੇ ਨੇੜੇ ਆ ਗਈ। ਉਹ ਅਕਾਲੀ ਦਲ ਨੇ ਲਿਖਿਆ ਸੀ ਹਰੇਕ ਵਿਦਿਆਰਥੀ ਨੂੰ ਲੈਪਟਾਪ ਦੇਵਾਂਗੇ, ਮਿਲ ਗਏ ਜੀ। ਅਕਾਲੀ ਦਲ ਨੇ ਕਿਹਾ ਸੀ ਕਿ ਸ਼ਗਨ ਸਕੀਮਾਂ ਦੁੱਗਣੀਆਂ ਕਰ ਦਿਆਂਗੇ ਜੀ। ਸੋ ਇਹ ਲਿਖੇ ਹੋਏ ਝੂਠ ਜਿਹੜੇ ਨੇ, ਇਹਨਾਂ ਤੇ ਆਧਾਰਿਤ ਕੰਮ ਨਹੀਂ ਹੋਣਾ ਚਾਹੀਦਾ। ਆਮ ਆਦਮੀ ਪਾਰਟੀ ਜਦੋਂ ਮੈਨੀਫੈਸਟੋ ਬਣਾਉਂਦੀ ਹੈ, ਦਿੱਲੀ ਦਾ ਮੈਨੀਫੈਸਟੋ ਬਣਾਇਆ ਸੀ ਦਿੱਲੀ ਡਾਇਲੌਗ ਕਰਕੇ, ਲੋਕਾਂ 'ਚ ਗੱਲਾਂ ਕਰਕੇ ਕਿ ਤੁਹਾਨੂੰ ਕੀ ਚਾਹੀਦਾ। ਮੈਨੀਫੈਸਟੋ 'ਚ ਉਹੀ ਗੱਲਾਂ ਲਿਖੀਆਂ ਨੇ ਜਿਹੜੀਆਂ ਅਸੀਂ ਕਰ ਸਕਦੇ ਹਾਂ। ਦੇਖੋ, ਬਿਜਲੀ ਦੇ ਰੇਟ ਹਾਫ ਕਰਨ ਦਾ ਵਾਅਦਾ ਕੀਤਾ ਸੀ, ਉਹ ਹੋ ਗਏ। ਪਾਣੀ ਵੀਹ ਹਜ਼ਾਰ ਲੀਟਰ ਹਰੇਕ ਘਰ ਨੂੰ ਫ੍ਰੀ ਕੀਤਾ ਸੀ, ਉਹ ਵੀ ਹੋ ਗਿਆ। ਮਹਿਲਾਵਾਂ ਦੀ ਸੁਰੱਖਿਆ ਵਾਸਤੇ ਦਿੱਲੀ ਦੀਆਂ ਬੱਸਾਂ 'ਚ ਮਾਰਸ਼ਲ ਤਾਇਨਾਤ ਕਰਨ ਦੀ ਗੱਲ ਹੋਈ ਸੀ, ਪਚਵੰਜਾ ਸੌ ਮਾਰਸ਼ਲ ਤਾਇਨਾਤ ਹੋ ਗਏ। ਸੀਸੀਟੀਵੀ ਕੈਮਰੇ ਲਾਉਣ ਦੀ ਗੱਲ ਹੋਈ ਸੀ, ਪ੍ਰੋਸੈਸ ਚੱਲ ਰਿਹਾ ਹੈ। ਲੋਕਾਂ ਨੂੰ ਐਜੂਕੇਸ਼ਨ, ਪੈਸੇ ਕਰਕੇ ਕੋਈ ਵੀ ਬੱਚਾ ਅਨਪੜ੍ਹ ਨਹੀਂ ਰਹਿ ਸਕਦਾ, ਦਿੱਲੀ ਦਾ ਵਾਅਦਾ ਕੀਤਾ ਸੀ। ਦਸ ਲੱਖ ਰੁਪਏ ਲੋਨ ਦਿੱਲੀ ਦੇ ਹਰੇਕ ਬੱਚੇ ਨੂੰ ਬਿਨਾਂ ਕਿਸੇ ਗਰੰਟੀ ਤੋਂ ਸਰਕਾਰ ਦਿੰਦੀ ਹੈ।
ਪੰਜਾਬ ਦੇ ਲਈ ਕੀ ਹੋਊਗਾ?
ਪੰਜਾਬ ਦਾ ਮੈਨੀਫੈਸਟੋ ਵੀ ਪੰਜਾਬ ਦੇ ਲੋਕਾਂ ਨੂੰ ਪੁੱਛ ਕੇ ਬਣੂਗਾ ਕਿ ਤੁਸੀਂ ਕੀ ਚਾਹੁੰਦੇ ਹੋ, ਕਿਸਾਨ ਕੀ ਚਾਹੁੰਦਾ ਹੈ, ਵਪਾਰੀ ਕੀ ਚਾਹੁੰਦਾ ਹੈ, ਮੁਲਾਜ਼ਮ ਕੀ ਚਾਹੁੰਦਾ ਹੈ। ਸੋ ਲੋਕਾਂ ਦੇ ਵਿੱਚ ਜਾਵਾਂਗੇ, ਲੋਕਾਂ ਤੋਂ ਪੁੱਛ ਕੇ ਪੰਜਾਬ ਦਾ ਜਿਹੜਾ ਮੈਨੀਫੈਸਟੋ ਤਿਆਰ ਕਰਾਂਗੇ ਤੇ ਉਹ ਉਹੀ ਵਾਅਦੇ ਫਿਰ ਪੂਰੇ ਹੋਣਗੇ।
ਕੀ ਪਾਰਟੀ ਆਮ ਆਦਮੀ ਪਾਰਟੀ ਇਸ ਪ੍ਰੋਸੈਸ ਦੇ ਵਿੱਚ ਆ ਗਈ ਹੈ ਕਿ ਇੱਕ ਸੌ ਸਤਾਰਾਂ ਸੀਟਾਂ ਦੇ ਲਈ ਕੈਂਡੀਡੇਟਸ ਦੀ ਖੋਜ?
ਬਿਲਕੁਲ ਜੀ, ਆਮ ਆਦਮੀ ਪਾਰਟੀ ਕੋਲੇ ਕੋਈ ਇਮਾਨਦਾਰ ਚੰਗੇ ਬੰਦਿਆਂ ਦੀ ਘਾਟ ਨਹੀਂ ਹੈਗੀ। ਦਿੱਲੀ ਦੇ ਵਿੱਚ ਵੀ ਸੱਤਰ ਦੇ ਸੱਤਰ ਬੰਦੇ ਜਿਹੜੇ ਸੀਗੇ ਉਹ ਆਮ ਲੋਕ ਸੀ, ਵਰਕਰ ਸੀ। ਸਾਡੀ ਪਾਰਟੀ ਦੇ ਵਿੱਚ ਕੋਈ ਕੋਟਾ ਸਿਸਟਮ ਨਹੀਂ ਹੈਗਾ ਕਿ ਇੰਨੀਆਂ ਇੰਨੀਆਂ ਟਿਕਟਾਂ ਜਿਹੜੀਆਂ ਇਸ ਕੋਟੇ ਦੀਆਂ ਨੇ, ਜਾਂ ਕੋਈ ਸਾਡੀ ਪਾਰਟੀ 'ਚ ਟਿਕਟਾਂ ਵਿਕਦੀਆਂ ਨਹੀਂ ਹੈਗੀਆਂ ਕਿ ਪੈਸੇ ਵਾਲੇ ਹੀ ਲੈ ਜਾਊਗਾ। ਤਾਂ ਜੋ ਕੰਮ ਕਰਦਾ, ਜਿਹਨੂੰ ਲੋਕ ਕਹਿਣਗੇ, ਲੋਕਾਂ ਨੂੰ ਪੁੱਛ ਕੇ ਉਹਨਾਂ ਨੂੰ ਟਿਕਟ ਦਿੱਤੀ ਜਾਊਗੀ। ਚੰਗੇ ਬੰਦੇ ਸਾਹਮਣੇ ਲਿਆਂਦੇ ਜਾਣਗੇ। ਉਹ ਨਵੇਂ ਜ਼ਰੂਰ ਹੋ ਸਕਦੇ ਆ ਪਰ ਬੇਈਮਾਨ ਨਹੀਂ ਹੋਣਗੇ।
ਜੇਕਰ ਆਪਾਂ ਗੱਲ ਕਰੀਏ ਕਿ ਨਵਿਆਂ ਦੀ, ਕੈਪਟਨ ਅਮਰਿੰਦਰ ਸਿੰਘ ਕਹਿੰਦੇ ਜੀ ਇਹਨਾਂ ਨੂੰ ਤਾਂ ਆਮ ਨਵੇਂ ਬੰਦੇ ਨੂੰ ਤਾਂ ਸਾਈਕਲ ਨਹੀਂ ਚਲਾਉਣਾ ਆਉਂਦਾ ਸੜਕ ਤੇ, ਇੱਕ ਸਰਕਾਰ ਕਿਵੇਂ ਚਲਾ ਲੈਣਗੇ?
ਦੇਖੋ ਜੀ, ਸ਼ਾਇਦ ਕੈਪਟਨ ਸਾਹਿਬ ਇਹ ਕਹਿ ਰਹੇ ਨੇ ਕਿ ਸਾਡੇ ਕੋਲ ਤਜਰਬਾ ਨਹੀਂ, ਪਰ ਇੱਕ ਗੱਲ ਮੈਂ ਵੀ ਵੀਹ ਬਾਈ ਸਾਲ ਤੋਂ ਪਬਲਿਕ ਲਾਈਫ 'ਚ ਹਾਂ, ਲੋਕ ਜਿਹੜੇ ਨੇ ਉਹ ਦੁਖੀ ਹੋਏ ਤਜਰਬੇਕਾਰਾਂ ਤੋਂ ਨੇ। ਮਹਾਰਾਣੀ ਪਰਨੀਤ ਕੌਰ ਜੀ ਦਾ ਬਹੁਤ ਤਜਰਬਾ ਸੀਗਾ ਜੀ, ਉਹ ਕਿਉਂ ਹਾਰ ਗਏ ਜੀ ਫਿਰ? ਸ਼ੀਲਾ ਦੀਕਸ਼ਿਤ ਕੋਲ ਤਜਰਬੇ ਦੀ ਘਾਟ ਸੀ ਜੀ, ਪੰਦਰਾਂ ਸਾਲ ਮੁੱਖ ਮੰਤਰੀ ਸੀ, ਉਹਨੂੰ ਉਹਨੂੰ ਗੈਰ ਤਜਰਬੇਕਾਰ ਨੇ ਨਹੀਂ ਹਰਾਇਆ ਅਰਵਿੰਦ ਕੇਜਰੀਵਾਲ ਨੇ। ਸੋ ਇਹ ਕਹਿਣਾ ਕਿ ਸਿਰਫ ਤਜਰਬੇਕਾਰ ਹੀ ਕੰਮ ਹੈ, ਇਹ ਨੰਬਰਦਾਰੀਆਂ ਹੁਣ ਨਹੀਂ ਚੱਲਣਗੀਆਂ। ਹੁਣ ਹੁਣ ਜਿਹੜੇ ਹਾਕਮ ਨੇ ਉਹ ਰਾਣੀਆਂ ਦੇ ਪੇਟਾਂ ਚੋਂ ਨਹੀਂ, ਮਸ਼ੀਨਾਂ ਚੋਂ ਜੰਮਦੇ ਨੇ।
ਦੂਸਰੀ ਅਖੀਰਲਾ ਸਵਾਲ ਤੁਹਾਡੇ ਤੇ ਕਿ ਪੰਜ ਆਪਾਂ ਕੇਜਰੀਵਾਲ ਸਾਹਿਬ ਪ੍ਰੋਜੈਕਟ ਹੋਏ ਐਸ ਚੀਫ ਮਿਨਿਸਟਰ ਦਿੱਲੀ ਦੇ, ਪੰਜਾਬ ਦੇ ਵਿੱਚ ਕੀ ਚੀਫ ਮਿਨਿਸਟਰ ਦਾ ਫੇਸ ਲੈ ਕੇ ਚੁਣਾਵ ਲੜਿਆ ਜਾਊਗਾ ਜਾਂ ਬਾਅਦ ਦੇ ਵਿੱਚ ਕੋਈ ਇਹੋ ਜਿਹੀ ਗੱਲ?
ਇਹ ਫੈਸਲਾ ਟੋਟਲੀ ਹੰਡਰਡ ਪਰਸੈਂਟ ਪਾਰਟੀ ਨੇ ਕਰਨਾ। ਅਸੀਂ ਤਾਂ ਵਫਾਦਾਰ ਸਿਪਾਹੀ ਹਾਂ। ਮੇਰੀ ਡਿਊਟੀ ਤਾਂ ਆਮ ਆਦਮੀ ਪਾਰਟੀ ਭਾਵੇਂ ਪੰਜਾਬ ਦੀਆਂ ਕੰਧਾਂ ਤੇ ਪੋਸਟਰ ਲਾਉਣ ਦੀ ਲਾ ਦੇ, ਮੈਂ ਉਹ ਵੀ ਲਾ ਦੂੰਗਾ, ਪਰ ਮੇਰਾ ਪੰਜਾਬ ਠੀਕ ਕਰ ਦਿਓ। ਸਾਡੇ ਲਈ ਮਕਸਦ ਕੋਈ ਲਾਲ ਬੱਤੀ, ਕੋਈ ਸੀ ਐਮ, ਐਮ ਪੀ ਜਾਂ ਪੀ ਐਮ ਦੀਆਂ ਕੋਈ ਅਹੁਦਿਆਂ ਦੀ ਗੱਲ ਨਹੀਂ। ਅਸੀਂ ਕਾਰਾਂ ਜਾਂ ਸਰਕਾਰਾਂ ਬਦਲਣ ਨਹੀਂ ਆਏ, ਅਸੀਂ ਸਿਸਟਮ ਬਦਲਣ ਆਏ ਹਾਂ। ਤੇ ਆਮ ਆਦਮੀ ਪਾਰਟੀ ਦੇ ਵਫਾਦਾਰ ਸਿਪਾਹੀ ਹੋਣ ਦੇ ਨਾਤੇ ਜਿੱਥੇ ਵੀ ਮੇਰੀ ਡਿਊਟੀ ਆਮ ਆਦਮੀ ਪਾਰਟੀ ਜਿਹੜੇ ਮੋਰਚੇ ਤੇ ਵੀ ਲਾਊਗੀ, ਮੈਂ ਆਪਣੀ ਡਿਊਟੀ ਨਿਭਾਊਂਗਾ
ਤੇ ਜਾਣ ਤੋਂ ਪਹਿਲਾਂ ਭਗਵੰਤ ਮਾਨ ਦਾ ਸੰਗਰੂਰ ਦਾ ਰਿਪੋਰਟ ਕਾਰਡ ਕੀ ਕਹਿੰਦਾ ਹੈ?
ਜੀ। ਜਿੰਨੇ ਵੀ ਇੱਕ ਪੰਜ ਕਰੋੜ ਰੁਪਈਆ ਇੱਕ ਐਮ ਪੀ ਜਿਹੜਾ ਇੱਕ ਸਾਲ ਦੇ ਵਿੱਚ ਡਿਸਟਰੀਬਿਊਟ ਕਰ ਸਕਦਾ, ਫੰਡ ਮਿਲਦਾ, ਲੋਕਾਂ ਨੂੰ ਪੁੱਛ ਪੁੱਛ ਕੇ ਮੈਂ ਪੈਸੇ ਲਾ ਰਿਹਾ। ਤੁਸੀਂ ਮੇਰੇ ਦਫ਼ਤਰ ਚੋਂ ਇੱਕ ਇੱਕ ਪਿੰਡ ਦਾ ਡਾਟਾ ਕਢਾ ਸਕਦੇ ਹੋ। ਫੇਸਬੁੱਕ ਦੇ ਉੱਤੇ ਸਾਰਾ ਤਿਮਾਹੀ ਤਿੰਨ ਮਹੀਨਿਆਂ ਦਾ ਹਿਸਾਬ ਪਾ ਦਿੰਦੇ ਹਾਂ ਕਿ ਇੰਨੇ ਪੈਸੇ ਰਹਿ ਗਏ, ਇੰਨੇ ਪਿਛਲੇ ਗ੍ਰਾਂਟਾਂ ਸੈਂਕਸ਼ਨ ਹੋ ਗਈਆਂ। ਜਿੱਥੇ ਲੋਕ ਕਹਿੰਦੇ ਨੇ ਪੈਸੇ ਮੈਂ ਉੱਥੇ ਦਿੰਦਾ, ਕਿਉਂਕਿ ਜਿਹੜੇ ਹਰੇ ਰੰਗ ਦੇ ਪੈਨ ਨਾਲ ਮੈਂ ਸਾਈਨ ਕਰਦਾ ਤਾਂ ਮੈਂ ਉਹਨੂੰ ਮੇਰੇ ਦਿਮਾਗ 'ਚ ਉਦੋਂ ਗੱਲ ਆਉਂਦੀ ਹੈ ਕਿ ਭਗਵੰਤ ਮਾਨ ਨਾਲ ਹੰਕਾਰ ਨਹੀਂ ਕਰਨਾ। ਇਹ ਹਰੇ ਰੰਗ ਦਾ ਪੈਨ ਸਾਲ ਕੁ ਪਹਿਲਾਂ ਤੁਹਾਡੇ ਕੋਲ ਹੈ ਨਹੀਂ ਸੀਗਾ। ਇਸ ਪੈਨ ਦੇ ਮਾਲਕ ਲੋਕ ਨੇ। ਲੋਕ ਜਦੋਂ ਚਾਹਣ ਪੈਨ ਖੋਹ ਵੀ ਸਕਦੇ ਨੇ ਤੇ ਲੋਕ ਜਦੋਂ ਚਾਹਣ ਪੈਨ ਕਿਸੇ ਹੋਰ ਬੰਦੇ ਨੂੰ ਵੀ ਦੇ ਸਕਦੇ ਨੇ। ਇਸ ਕਰਕੇ ਲੋਕਾਂ ਦਾ ਪੈਨ ਹੈ ਤੇ ਲੋਕਾਂ ਦੇ ਹੱਕ 'ਚ ਚੱਲੂਗਾ।
ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਭਗਵੰਤ ਮਾਨ ਹੋਰਾਂ ਦੇ ਨਾਲ ਬੜੀ ਤਫਸੀਲ ਦੇ ਵਿੱਚ ਗੱਲਬਾਤ ਸੁਣੀ। ਸੋ ਉਮੀਦ ਕਰਦੇ ਹਾਂ ਕਿ ਮੇਰੀ ਇਹ ਜਿਹੜੀ ਕੋਸ਼ਿਸ਼ ਹੈ ਉਸ ਨੂੰ ਤੁਸੀਂ ਪਸੰਦ ਵੀ ਕਰੋਗੇ। ਜਿਸ ਤਰ੍ਹਾਂ ਤੁਸੀਂ ਰੇਡੀਓ ਨੂੰ ਪਿਆਰ ਕਰ ਰਹੇ ਹੋ, ਸੋ radio punjab today ਦੇ YouTube channel ਨੂੰ ਵੀ ਇਸੇ ਤਰ੍ਹਾਂ ਜਿਹੜਾ ਸਹਿਯੋਗ ਦਿੰਦੇ ਰਹੋਗੇ। ਸ਼ੁਕਰੀਆ, ਮਿਹਰਬਾਨੀ। ਮਿਲਦੇ ਰਵਾਂਗੇ ਜ਼ਿੰਦਗੀ ਦੇ ਹਰ ਕਿਸੇ ਨਾ ਕਿਸੇ ਮੋੜ ਤੇ।